ਮੈਂ ਇੱਕ ਇੰਟਰਵਿਊ 'ਚ ਵੀ ਥੋੜੇ ਦਿਨ ਪਹਿਲਾਂ ਦੱਸਿਆ ਕਿ ਮੈਂ ਸੁਖਬੀਰ ਸਿੰਘ ਬਾਦਲ ਨੂੰ ਮਿਲਿਆ ਜਾ ਕੇ, ਮੈਂ ਬੇਨਤੀ ਕੀਤੀ ਉਹਨਾਂ ਨੂੰ ਕਿ ਤੁਸੀਂ ਅਸਤੀਫਾ ਦੇ ਦਿਓ ਪ੍ਰਧਾਨਗੀ ਤੋਂ, ਕੁਝ ਟਾਈਮ ਲਈ ਪਿੱਛੇ ਹਟ ਜਾਓ, ਜਿਹੜੇ ਤੁਹਾਡੇ ਸਭ ਤੋਂ ਭਰੋਸੇ ਵਾਲੇ ਉਹਨਾਂ ਨੂੰ ਇੱਕ ਕਮੇਟੀ ਬਣਾ ਦਿਓ, ਪੰਜ ਮੈਂਬਰੀ ਬਣਾ ਦਿਓ, ਪ੍ਰੈਜ਼ੀਡੀਅਮ ਬਣਾ ਦਿਓ, ਪਾਰਟੀ ਖੜੀ ਹੋ ਜਾਊਗੀ। ਠੀਕ ਆ, ਗਲਤੀਆਂ ਵੀ ਹੋ ਜਾਂਦੀਆਂ ਨੇ, ਲੋਕ ਮਾਫ ਵੀ ਕਰ ਦਿੰਦੇ ਨੇ, ਲੇਕਿਨ ਨਹੀਂ ਮੰਨੇ। ਵਨ ਮੈਨ ਸ਼ੋਅ ਵਾਲੀ ਗੱਲ ਵੀ ਤੁਹਾਨੂੰ ਕਿਹਾ ਵੀ ਮੈਂ ਕਿਹਾ ਜੀ ਪੰਥ ਦੀ ਪਾਰਟੀ ਆ, ਵਨ ਮੈਨ ਸ਼ੋਅ ਨਹੀਂ ਹੋ ਸਕਦਾ। ਮੈਂ ਤੁਸੀਂ ਕੰਮ ਕਰਨਾ ਕਿ ਨਹੀਂ ਕਰਨਾ? ਮੈਂ ਕਿਹਾ ਜੀ ਅਸੀਂ ਇਹ ਸੋਚ ਨਾਲ ਕੰਮ ਨਹੀਂ ਕਰ ਸਕਦੇ। ਮੈਂ ਫੈਸਲਾ ਲੈ ਲਿਆ ਕਿ ਕੰਮ ਕਰਨਾ ਨਹੀਂ ਵਿਧਾਨ ਸਭਾ ਦੇ ਵਿੱਚ ਤੇ ਆਪਦੇ ਇਲਾਕੇ 'ਚ ਜਿੰਨਾ ਉਹ ਪਾਰਟੀ ਲਈ ਆਪਦੀ ਸਮਾਂ ਪੂਰਾ ਕਰਾਂਗੇ ਤੇ ਘਰੇ ਬੈਠਾਂਗੇ, ਕਿਉਂਕਿ ਲਾਲਚ ਕੋਈ ਨਹੀਂ। ਜੇ ਕੋਈ ਕੁਰਸੀ ਲਈ ਜਾਣਾ ਹੁੰਦਾ ਫਿਰ ਤਾਂ ਜਿਹੜੀ ਮਰਜ਼ੀ ਪਾਰਟੀ ਚਲੇ ਜਾਂਦੇ, ਲੇਕਿਨ ਦਲ ਬਦਲੂ ਆਪਾਂ ਬਣਨਾ ਨਹੀਂ। ਜੇ ਗੱਲ ਕਿਸਾਨੀ ਦੀ ਕਰਦੇ ਆ, ਗੱਲ ਪੰਥ ਦੀ ਕਰਦੇ ਆ, ਤਾਂ ਇਕੱਲੀ ਕੁਰਸੀ ਨਹੀਂ ਚਾਹੀਦੀ ਉਹਦੇ ਲਈ, ਉਹ ਆਪਾਂ ਵੈਸੇ ਵੀ ਕਰ ਸਕਦੇ ਆ। ਮੇਰਾ ਪੱਕਾ ਮਨ ਸੀ, ਮੇਰੇ ਕੋਲੇ ਬੜੇ ਆਗੂ ਵੀ ਆਏ ਜਦੋਂ ਸੁਧਾਰ ਲਹਿਰ, ਢੀਂਡਸਾ ਸਾਹਿਬ ਬੈਠੇ ਆ, ਵਡਾਲਾ ਸਾਹਿਬ, ਅਸੀਂ ਮੀਟਿੰਗ ਹੋਈ ਸਾਡੀ। ਮੈਂ ਕਿਹਾ ਵੀ ਨਹੀਂ, ਵੀ ਵਿਰੋਧ 'ਚ ਜਾਣਾ ਨਹੀਂ, ਕੁਛ ਹੋ ਜਵੇ ਚਾਹੇ।